ਮੈਂ ਪਿੰਡ ਆਇਆ ਹੋਇਆ ਸੀ, ਮੈਂ ਨਾ ਬੈਚਲਰ ਆਫ ਜਰਨਲਿਜ਼ਮ ਕਰ ਲਈ ਸੀ, ਜਿਹਨੂੰ ਬੀ ਜੇ ਐਮ ਸੀ ਕਹਿੰਦੇ ਆ, ਐਮ ਜੇ ਐਮ ਸੀ, ਉਦੋਂ ਦੋ ਅੱਡ ਅੱਡ ਹੁੰਦੇ। ਇਹਦੀ ਇੰਟਰਵਿਊ ਦੇਣ ਆਇਆ ਸੀ ਮੈਂ ਇੱਥੇ ਆਪਣੇ ਪਟਿਆਲੇ। ਉਹ ਕੁਦਰਤੀ ਸਾਡੇ ਪਿੰਡ ਦਾ ਸਰਪੰਚ ਆ, ਉਹ ਲੋਕ ਹੱਸਦੇ ਹੁੰਦੇ ਆ ਅੱਜ ਵੀ, ਜਦੋਂ ਮੈਨੂੰ ਪਟਿਆਲੇ ਚੱਕਿਆ ਉਹ ਨਾਲ ਸੀ। ਉਹ ਉਹਦੇ ਫਾਦਰ ਦੀ ਟੀਚਰ ਸੀ, ਬਦਲੀ ਹੋ ਗਈ, ਤੇ ਉਹ ਕਹਿੰਦੇ ਵੀ ਇਹਦੀ ਮਦਦ ਹੋ ਸਕਦੀ ਹੈ ਮੇਰੇ ਪਾਪਾ ਜੀ ਹੋ ਜੂ। ਮੈਂ ਸਤਵੀਰ ਨੂੰ ਫੋਨ ਕੀਤਾ, ਲੁਧਿਆਣੇ ਵਾਲੇ ਨੂੰ, ਚਲੋ ਆੜੀ ਸੀ ਸਾਡਾ। ਉਹ ਕਹਿੰਦਾ ਹਰਨਾਮ ਦਾਸ ਜੌਹਰ ਨੇ ਆਉਣਾ, ਮੁੱਲਾਂਪੁਰ ਆ ਜਾ। ਅਸੀਂ ਸਵੇਰੇ ਬੱਸ 'ਚ ਜਾ ਰਹੇ ਸੀ ਧੂਰੀ, ਜਦੋਂ ਅਸੀਂ ਸਕੂਟਰ ਖੜਾ ਕੀਤਾ, ਉੱਥੇ ਇੱਕ ਬਲੈਕ ਕੈਟ ਉਹਨਾਂ ਨੇ ਗੱਡੀ 'ਚ ਖੜਾਇਆ ਹੋਇਆ ਸੀ। ਤੇ ਜਦੋਂ ਮੈਂ ਬੱਸ ਚੜ੍ਹਿਆ, ਮੇਰੇ ਅੱਗੇ ਪਿੱਛੇ ਜੇ ਬੰਦੇ ਖੜ ਗਏ। ਉਦੋਂ ਪੱਤਰਕਾਰਾਂ ਦਾ ਫ੍ਰੀ ਹੁੰਦਾ ਸੀ। ਮੈਨੂੰ ਕਹਿੰਦੇ, ਮੇਰੇ ਪਿਛਲੇ ਨੂੰ ਪੁੱਛਿਆ, ਕਹਿੰਦਾ ਮੁਲਾਜ਼ਮ। ਦੂਜੇ ਨੂੰ ਪੁੱਛਿਆ, ਕਹਿੰਦਾ ਮੁਲਾਜ਼ਮ। ਮੈਨੂੰ ਪੁੱਛਿਆ, ਮੈਂ ਕਿਹਾ ਪੱਤਰਕਾਰ। ਅਗਲੇ ਨੂੰ ਪੁੱਛਿਆ, ਕਹਿੰਦਾ ਮੁਲਾਜ਼ਮ। ਮੇਰਾ ਨਾ ਮੱਥਾ ਠਣਕਿਆ, ਯਾਰ ਪੁਲਿਸ ਵਾਲੇ ਆ, ਸਾਦੇ ਕੱਪੜਿਆਂ 'ਚ ਜਮੀ ਆਮ ਮਿਹਨਤਕਸ਼ ਲੋਕਾਂ ਵਰਗੇ ਆ, ਸਾਰੀ ਗੜਬੜ। ਮੇਰੇ ਮਨ 'ਚ ਇਹ ਆ ਗਿਆ ਵੀ ਜੇ ਰਸਤੇ 'ਚ ਕਿਤੇ ਬੱਸ ਖੜੀ ਨਾ ਮੈਂ ਉਤਰ ਜੂ, ਬੱਸ ਕਿਤੇ ਰਸਤੇ 'ਚ ਖੜੀ ਨਾ ਜੀ। ਮਲੇਰਕੋਟਲੇ ਜਦੋਂ ਉੱਥੇ ਪਹੁੰਚੇ, ਅੰਦਰੋਂ ਪੁਲਿਸ ਵਾਲੇ ਭੱਜੇ ਹੁਣ ਹੱਥ ਮਾਰਦੇ ਹੋਏ, ਇੱਕ ਭੱਜ ਕੇ ਮੂਹਰੇ ਆ ਗਏ ਬੱਸ ਦੇ, ਰੋਕ ਰੋਕ ਰੋਕ। ਜਦੋਂ ਰੋਕੀ, ਕਹਿੰਦੇ ਵੀ ਖੜੇ ਖੜੇ ਉਤਰਿਆ। ਮੈਂ ਕੁਦਰਤੀ ਖੜਾ ਸੀ। ਸਰਪੰਚ ਮੈਨੂੰ ਕਹਿੰਦਾ ਸੀ ਵੀ ਮਾਲੀ ਸਾਹਿਬ ਤੁਸੀਂ ਚਲੋ ਮੇਰੀ ਇੱਜ਼ਤ ਕਰਦੇ। ਮੈਂ ਕਿਹਾ ਨਹੀਂ ਯਾਰ ਤੂੰ ਬੈਠ, ਕੋਈ ਗੱਲ ਨਹੀਂ। ਜਦੋਂ ਮੈਂ ਉਤਰਿਆ, ਕਹਿੰਦੇ ਹਾਂ ਵੀ ਕੌਣ? Malvinder Singh Mali. ਕਹਿੰਦੇ ਸਕਰੌਦੀ ਵਾਲਾ? ਮੈਂ ਹਾਂ ਜੀ। ਆ ਜਾ, ਕਹਿੰਦੇ ਤੂੰ ਹੀ ਚਾਹੀਦਾ।
ਅੱਛਾ।
ਮੈਨੂੰ ਲਾਹ ਕੇ ਉੱਥੇ ਲੈ ਗਏ। ਉੱਥੇ ਨਾ ਸੁਖਦੇਵ ਸਿੰਘ ਬਰਾੜ ਸੀ ਉਦੋਂ ਇੰਚਾਰਜ, ਜਿਹੜਾ ਮੁੜ ਕੇ ਬਾਦਲ ਸਾਹਿਬ ਦਾ ਸਿਕਿਉਰਿਟੀ ਅਫਸਰ ਬਣਿਆ ਸੀ, ਪੀਐਸ।
ਅੱਛਾ। ਬਾਦਲ ਪੀਐਸਓ ਰਿਹਾ ਇਹਨਾਂ ਦਾ, ਪਰਸਨਲ ਸਿਕਿਉਰਿਟੀ। ਹਾਂ।
ਚਲੋ ਉਸ ਤੋਂ ਬਾਅਦ ਮੈਨੂੰ ਉੱਥੋਂ ਲੈ ਗਏ, ਲੋਟਬੱਦੀ ਲੈ ਗਏ।
ਅੱਛਾ ਜੀ।
ਲੋਟਬੱਦੀ ਲਾਸਟ ਚੌਂਕੀ ਆ। ਪਹਿਲਾਂ ਸਾਡੀ ਜਥੇਬੰਦੀ ਦਾ ਜਨਰਲ ਸਕੱਤਰ ਰਾਮ ਸਿੰਘ ਬਲਿੰਗ ਹੁੰਦਾ ਸੀ, ਪੱਤਰਕਾਰ ਵੀ ਰਿਹਾ ਉਹ ਨਵੇਂ ਜ਼ਮਾਨੇ ਦਾ, ਉਹਨੂੰ ਵੀ ਉੱਥੇ ਲੈ ਕੇ ਗਏ ਸੀ ਲੋਟਬੱਦੀ, ਉਹ ਮਾਰਤਾ ਸੀ।
ਹੂੰ।
ਜਦੋਂ ਮੈਨੂੰ ਲੈ ਕੇ ਗਏ ਨਾ, ਪਤਾ ਤਾਂ ਲੱਗੇ ਜਾਂਦਾ। ਉਹ ਕਹਿੰਦੇ ਇੱਕ ਪੱਤਰਕਾਰ ਵਾਲੀ ਗੱਲ ਸਾਡਾ ਖਹਿੜਾ ਨਹੀਂ ਛੱਡਦੀ ਯਾਰ, ਤੁਸੀਂ ਦੂਜੇ ਨੂੰ ਲੈ ਆਏ। ਉਹ ਕਹਿੰਦੇ ਨਹੀਂ ਨਹੀਂ, ਸ਼ਾਮ ਨੂੰ ਲੈ ਜਾਣਾ ਸੀ, ਇਹੋ ਜਿਹੀ ਕੋਈ ਗੱਲ ਨਹੀਂ। ਚਲੋ ਸ਼ਾਮ ਨੂੰ ਮੈਨੂੰ ਉੱਥੋਂ ਲੈ ਕੇ ਉਸੇ ਤਰ੍ਹਾਂ ਜਿਵੇਂ ਕਰਦੇ ਹੁੰਦੇ ਆ ਵੀ ਟੌਰਾ ਛੱਡ ਕੇ ਪੱਗ ਬੰਨ੍ਹ ਲਾ, ਉਹ ਮੂੰਹ ਤੇ ਕਰ ਦੇਣਾ। ਜਿਪਸੀ 'ਚ ਕੰਬਲ ਪਾ ਕੇ ਉੱਤੇ ਮੈਨੂੰ ਮੁੱਦਾ ਪਾ ਲਿਆ ਤੇ ਉੱਤੇ ਕੰਬਲ ਰੱਖ ਕੇ ਹੱਥ ਧਰ ਕੇ ਬਹਿ ਗਏ। ਤੇ ਜਿਹੜੇ ਬੈਠੇ ਸੀ ਕਹਿੰਦੇ ਬੜਾ ਖਤਰਨਾਕ ਆ ਇਹ, ਪੁਲਿਸ ਵਾਲਿਆਂ ਨੇ ਜਿਵੇਂ ਕਹਿੰਦੇ ਹੁੰਦੇ ਆ ਗਾਲਾਂ ਗੂਲਾਂ ਜਿਹੀਆਂ ਕੱਢ ਕੇ। ਤੇ ਉਹ ਜਦੋਂ ਲਿਜਾ ਰਹੇ ਸੀ, ਉਹ ਵਾਇਰਲੈਸ ਆ ਰਹੇ ਸੀ, ਕਿੱਥੇ ਹੋ, ਕਿੱਥੇ ਹੋ, ਕਿੱਥੇ ਹੋ? ਉਹ ਕਹਿੰਦੇ ਜੀ ਅਸੀਂ ਬੇਨੜਾ ਟੱਪਿਆ। ਮੈਂ ਸਮਝ ਗਿਆ ਵੀ ਇਹਦਾ ਮਤਲਬ ਇਹ ਆ। ਫਿਰ ਗੱਡੀ ਮੁੜੀ, ਮੈਂ ਵੀ ਇਹ ਲੱਡਾ ਕੋਠੀ ਲੈ ਕੇ ਜਾਣਗੇ। ਲੱਡਾ ਕੋਠੀ ਬਹਾਦਰ ਸਿੰਘ ਵਾਲਾ ਸੀ ਅਸਲ 'ਚ ਸੈਂਟਰ। ਜਦੋਂ ਲੈ ਕੇ ਗਏ, ਜਦੋਂ ਤੇ ਤਾਰੇ, ਅਸੀਂ ਲੱਡਾ ਕੋਠੀ ਪਹਿਲਾਂ ਵੀ ਗਏ ਸੀ। ਸਾਡਾ ਇੱਕ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ ਸੀ, ਟਰੱਕ ਯੂਨੀਅਨ ਦਾ ਪ੍ਰਧਾਨ ਘੋਕੀ, ਉਹਨੂੰ ਵੀ ਇੰਟਰੋਗੇਟ ਕੀਤਾ ਸੀ ਉੱਥੇ। ਜਦੋਂ ਮੈਂ ਦੇਖ ਲਿਆ, ਮੈਂ ਦੇਖ ਲਿਆ ਵੀ ਲੱਡਾ ਕੋਠੀ ਆ।
ਉਦੋਂ ਗੁਰਦੀਪ ਸਿੰਘ ਪੰਨੂ ਸੀ ਉੱਥੇ, ਇੱਕ ਦਰਭੰਗਾ ਸੀ ਐਸਪੀ, ਉਹ ਸੀ, ਤਰਲੋਚਨ ਸਿੰਘ ਸੀ ਇੱਕ ਬੜਾ ਵੱਡਾ ਸਾਰਾ ਸੀ, ਨਿਰਮਲ ਸਿੰਘ ਮੁਨਸ਼ੀ ਸੀ ਇੱਕ, ਮੇਰੇ ਯਾਦ ਆ ਇਹ ਨਾਮ ਮੇਰੇ ਯਾਦ ਨੇ ਉੱਥੇ ਆ। ਤੇ ਮੈਨੂੰ ਕਹਿੰਦੇ ਵੀ ਲਾਹ ਕੱਪੜੇ, ਮੈਂ ਪੈਂਟ ਲਾਹਤੀ, ਕਮੀਜ਼ ਲਾਹਤੀ, ਚਲੋ ਪੱਗ ਤਾਂ ਉਹਨਾਂ ਨੇ ਲਾਈ ਹੁੰਦੀ ਹੈ ਪਹਿਲਾਂ। ਕਹਿੰਦੇ ਨੀਕਰ ਤੇ ਬਨੈਣ ਵੀ ਲਾਹ। ਮੈਨੂੰ ਪਤਾ ਸੀ ਅਸਲ 'ਚ ਸੁਣੀਆਂ ਹੋਈਆਂ ਸੀ ਕਹਾਣੀਆਂ ਵੀ ਇੱਕ ਥਾਂ ਤੇ ਅੜ ਨਹੀਂ ਪੈਂਦਾ। ਮੈਂ ਜੀ ਮੈਂ ਨਹੀਂ ਲਾਹੁੰਦਾ। ਉਹਨੇ ਫੜੀ ਬਨੈਣ ਜੀ, ਪਾੜਤੀ, ਨੀਕਰ ਲਾਹਤੀ। ਉਹਨਾਂ ਨੇ ਉਹਦੀ ਮੈਨੂੰ, ਉਹਨੂੰ ਕੱਚੀ ਫਾਂਸੀ ਕਹਿੰਦੇ ਆ, ਬਾਂਹ ਪਿੱਛੇ ਬੰਨ੍ਹ ਕੇ ਜੀ ਮੈਨੂੰ ਲਮਕਾਤਾ ਲਮਕਾਤਾ। ਪੁੱਛੀ ਜਾਣ ਮੈਨੂੰ, ਤੂੰ ਨੀਲੇ ਮਹਿਲ ਗਿਆ ਸੀ, ਤੂੰ ਗੁਰਜੰਟ ਸਿੰਘ ਰਾਜਸਥਾਨੀ ਨੂੰ ਸਪਰਿੰਗਫੀਲਡ ਦਿੱਤੀ ਸੀ, ਤੂੰ ਬਾਹਲ ਵਾਲੇ ਰਾਜ ਨੂੰ ਤੇ ਖੇਮ ਨੂੰ ਕੈਪਟਨ ਅਮਰਿੰਦਰ ਦਾ ਗਨਮੈਨ ਬਣਾਇਆ ਸੀ। ਮੈਂ ਕੋਈ ਲੈਣਾ ਇਹਨਾਂ ਨਾ ਗੱਲਾਂ ਨਾਲ ਦੇਣਾ ਨਾ, ਤੇ ਮੈਨੂੰ ਐ ਵੀ ਇਹ ਤਾਂ ਕੁੱਟਣ ਖਾਤਰ ਕਹਿੰਦੇ ਨੇ। ਮੈਂ ਨਾ ਉਹੀ ਪੋਜੀਸ਼ਨ ਲੈ ਲਈ। ਮੈਂ ਕਿਹਾ ਜੀ ਹਾਂ ਮੇਰੇ ਕੋਲੇ ਹਥਿਆਰ ਹੈਗੇ ਨੇ। ਕਹਿੰਦੇ ਕਿੱਥੇ ਨੇ? ਮੈਂ ਕਿਹਾ ਘਰੇ ਪਏ ਨੇ। ਕਹਿੰਦੇ ਪੱਤਾ ਪੱਤਾ ਛਾਣ ਲਿਆ, ਕੋਈ ਨਹੀਂ ਹੈਗਾ ਘਰੇ। ਮੈਂ ਹੋ ਸਕਦਾ ਘਰਦਿਆਂ ਨੇ ਉਹਦਾ, ਮੈਂ ਮੈਨੂੰ ਐ ਵੀ ਲਾਹੁਣ ਬਈ ਜੋ ਐਡੀ ਖਤਰਨਾਕ ਸੀ, ਜਿਵੇਂ ਮੈਨੂੰ ਘੰਟਾ ਕੁ ਉੱਥੇ ਕੁੱਟਿਆ ਸੀ ਬਠਿੰਡੇ, ਮਤਲਬ ਸਿਰੇ ਹੀ ਸੀ ਉਹ। ਇਹ ਵੀ ਮੈਨੂੰ ਐ ਲੱਗਿਆ ਜਿਵੇਂ ਮੇਰਾ ਮਾਸ ਪਾਟ ਰਿਹਾ ਸਾਰੇ ਕਾਸੇ ਤੋਂ। ਚਲੋ ਐ ਕਰਦੇ ਜੇ ਮੈਨੂੰ ਐ ਸੀ ਵੀ ਲਾਹੁਣ ਤਾਂ ਸਹੀ ਕਿਵੇਂ ਨਾ ਕਿਵੇਂ। ਉਹਨਾਂ ਨੇ ਜਦੋਂ ਲਾਹਿਆ ਮੈਨੂੰ ਕੰਧ ਜੀ ਨਾਲ ਖੜਾ ਕੇ ਧੱਕਾ ਮਾਰਤਾ, ਮੋਢੇ ਨਿਕਲ ਗਏ, ਉਹ ਕਰ ਲਏ। ਮੈਂ ਬੈਠ ਜੇ ਗਿਆ, ਖੜਾ ਨਹੀਂ ਹੁੰਦੇ, ਕਹਿੰਦੇ ਖੜਾ ਹੋ ਜਾ, ਤੇਰੀਆਂ ਲੱਤਾਂ ਨੂੰ ਕੁਝ ਨਹੀਂ ਹੋਇਆ। ਉੱਥੇ ਨਾ ਇੰਚਾਰਜ ਲਾਲ ਸਿੰਘ ਸੀ। ਉਹ ਲਾਲ ਸਿੰਘ ਉਸੇ ਸਮੇਂ ਦੌਰਾਨ ਆਇਆ ਭੱਜਿਆ ਭੱਜਿਆ, ਕਹਿੰਦਾ ਜੀ ਇਹ ਆਹ ਮਾਲੀ ਦੀ ਤਾਂ ਆਹ ਫਾਈਲ ਆ, ਇਹ ਇਹ ਫਾਈਲ ਤਾਂ ਕਹਿੰਦਾ ਕੈਪਟਨ ਵਾਲੇ ਮਾਲੀ ਦੀ ਆ। ਕੈਪਟਨ ਦਾ ਇੱਕ ਪੀਏ ਹੁੰਦਾ ਸੀ ਮਾਲਵਿੰਦਰ ਸਿੰਘ ਮਾਲੀ, ਉਹ ਉਹਦਾ ਵੀ ਪਿੰਡ ਸੰਗਰੂਰ ਜ਼ਿਲ੍ਹੇ 'ਚ ਸੀ, ਮੇਰੇ ਨਾਂ ਨਹੀਂ ਯਾਦ, ਮਲੇਰਕੋਟਲੇ ਦੇ ਨੇੜੇ ਸੀ।
ਅੱਛਾ।
ਇਹ ਗੱਲਾਂ ਉਹਦੇ ਨਾਲ ਜੁੜਦੀਆਂ ਹੋ ਸਕਦੀਆਂ ਕਿਉਂਕਿ ਇਹਨਾਂ ਕੋਲੇ ਰਿਪੋਰਟਾਂ ਤਾਂ ਹੁੰਦੀਆਂ। ਉਹ ਉਹ ਜਦੋਂ ਕਹਿੰਦੇ ਅੱਛਾ ਅੱਛਾ ਅੱਛਾ, ਪੰਨੂ ਕਹਿੰਦਾ ਯਾਰ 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 ਪੱਤਰਕਾਰ ਇਹ ਡੰਗ ਤਾਪਾ ਤਾਂ। ਮੈਨੂੰ ਕਹਿੰਦਾ ਵੀ ਕੀ ਸਬੂਤ ਆ ਤੂੰ ਪੱਤਰਕਾਰ ਆ? ਕੁਦਰਤੀ ਨਾ ਉਸ ਦਿਨ ਮੇਰੀ ਪੰਜਾਬੀ ਟ੍ਰਿਬਿਊਨ 'ਚ ਬਾਈ ਲਾਈਨ ਖਬਰ ਲੱਗੀ ਸੀ।
ਅੱਛਾ।
ਜਦੋਂ ਮੈਂ ਜਲੰਧਰੋਂ ਤੁਰਿਆ ਨਾ, ਉਦੋਂ ਪਹਿਲਾਂ ਉੱਥੇ ਸੀਤਲ ਦਾਸ ਯਾਦਗਾਰੀ ਸਮਾਰੋਹ ਸੀ, ਪਰਮਿੰਦਰ ਸੰਧੂ ਉੱਥੇ ਗਾਉਣ ਵਾਲੀ ਆਈ ਹੋਈ ਸੀ। ਮੈਂ ਉਹਦੀ ਰਿਪੋਰਟ ਭੇਜ ਕੇ ਪਿੰਡ ਆ ਗਿਆ। ਉਦੋਂ ਉੱਥੋਂ ਭੇਜੀ ਹੋਈ ਦੂਜੇ ਤੀਜੇ ਦਿਨ ਲੱਗਦੀ ਸੀ। ਮੈਂ ਕਿਹਾ ਜੀ ਮੇਰੇ ਉਹ ਸੀਤਲ ਦਾਸ ਵਾਲੀ ਖਬਰ ਲੱਗੀ ਹੋਈ ਆ। ਕਹਿੰਦਾ ਹਾਂ ਯਾਰ ਖਬਰ ਤਾਂ ਲੱਗੀ, ਲਿਆ ਮੁੰਡਿਆ ਪੰਜਾਬੀ ਟ੍ਰਿਬਿਊਨ। ਜਦੋਂ ਦੇਖਿਆ ਉਹਦੇ ਹੇਠਾਂ ਮਾਲਵਿੰਦਰ ਸਿੰਘ ਮਾਲੀ ਬਾਈ ਨੇਮ ਸੀ। ਕਹਿੰਦੇ ਕਾਰਡ ਤੇਰਾ? ਮੈਂ ਕਿਹਾ ਜੀ ਉਹ ਤਾਂ ਮਲੇਰਕੋਟਲੇ ਹੈਗਾ ਸੀ ਮੇਰੇ ਕੋਲ ਪੀਲਾ ਕਾਰਡ ਉਸ ਸਮੇਂ। ਚਲੋ ਛੱਡੋ ਛੱਡੋ ਜੀ, ਇਹ ਤਾਂ ਹੋਰ ਹੀ ਕੁਛ ਹੋ ਗਿਆ, ਐ ਕਰਿਆ ਫਲਾਨਾ। ਫਿਰ ਉਹੀ ਗੱਲ ਆ ਯਾਰ, ਕਰੋ ਇਹਦੀ ਮਾੜੀ ਮੋਟੀ ਮਾਲਸ਼ ਹੈ ਜੀ, ਮਤਲਬ ਐਂ ਕਿਹਾ ਉਹਨਾਂ ਨੇ।
ਭੁਲੇਖੇ 'ਚ ਹੀ ਕੁੱਟਤਾ ਸੀ? ਭੁਲੇਖੇ 'ਚ। ਅੱਛਾ।
ਅੱਛਾ ਮੈਨੂੰ ਮੁਨਸ਼ੀ, ਉਦੋਂ ਗਰਮੀ ਸੀ ਉਹਨਾਂ ਦਿਨਾਂ 'ਚ, ਸ਼ਾਇਦ ਸਤੰਬਰ ਮਹੀਨਾ ਸੀ ਪਰ ਗਰਮੀ ਸੀ। ਮੈਨੂੰ ਮੁਨਸ਼ੀ ਵਾਲੇ ਕਮਰੇ 'ਚ ਰੱਖਿਆ ਉਹਨਾਂ ਨੇ, ਮਤਲਬ ਪੈਰ ਲੱਕੜ ਦੇ ਚੁਗਾਠ 'ਚ ਦੇ ਕੇ ਫਿੱਟ ਕੀਤੇ ਹੋਏ। ਉਹ ਨਿਰਮਲ ਮੁਨਸ਼ੀ ਆ ਸਾਡੇ ਕਿਤੇ ਭਵਾਨੀਗੜ੍ਹ ਵੀ ਰਹਿ ਕੇ ਗਿਆ ਹੋਇਆ ਸੀ। ਉਹ ਕਹਿੰਦਾ ਦੇਖੋ ਮਾਲੀ ਸਾਹਿਬ, ਇਹ ਕਲਾਸ ਹਵਾ ਲਾ ਦਿੱਤੀ ਆ ਤੁਹਾਨੂੰ, ਉੱਤੋਂ ਪੱਖਾ ਚੱਲ ਰਿਹਾ।
ਅੱਛਾ।
ਉਹ ਮੇਰੇ ਕੋਲੇ ਬੈਠੇ ਨਾ ਉਹ ਗੱਲਾਂ ਕਰੀ ਜਾਣ ਜਿਵੇਂ ਲਿਸਟ ਕੱਢੀ ਹੁੰਦੀ ਆ।
ਆ ਯਾਰ ਮਿੱਠਾ ਸਮੂਰਾਂ ਵਾਲਾ, ਕਹਿੰਦੇ ਹਾਂ ਇਹਨੇ ਤਾਂ ਗੁਰਤੇਜ ਘਾਬਦੀਆਂ ਇਹਦੇ ਰਾਹੀਂ ਉਹ ਫੜਿਆ ਸੀ ਆਪਾਂ, ਮਨੀਕਰਨ ਤੋਂ ਆਉਂਦਾ, ਉਹ ਤਾਂ ਮਾਰਤਾ ਸੀ, ਮਿੱਠਾ ਸਮੂਰਾਂ ਵਾਲਾ ਵੀ ਮਾਰਤਾ। ਐਂ ਕਰੀ ਜਾਣ ਜੀ, ਕਰੀ ਜਾਣ। ਚਲੋ ਉਹਨਾਂ ਨੂੰ ਐ ਸੀ ਗੱਲ ਖਤਮ ਆ, ਇਹ ਕੋਈ ਇਹੋ ਜਿਹੀ ਖੇਡ ਹੈ ਨਹੀਂ। ਸਵੇਰੇ ਜਦੋਂ ਮੈਂ ਇੱਕ ਇੱਕ ਬੰਦਾ ਆਇਆ, ਉਹ ਮੈਨੂੰ ਲੱਗਦਾ ਸ਼ੀਟਾਂ ਵਾਲੇ ਦਾ ਸੀ ਸ਼ਾਇਦ, ਮੁਸਲਮਾਨ ਸੀ ਉਹ। ਉਹ ਤਾਂ ਜੀ ਗਾਲਾਂ ਕੱਢਦਾ ਹੋਵੇ ਮੈਨੂੰ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੂੰ ਤਾਂ ਪੰਥਕ ਕਮੇਟੀ ਮੈਂਬਰ ਆ, ਤੂੰ ਤਾਂ ਇੰਨੇ ਪੁਲਿਸ ਮਾਰੇ ਨੇ, ਤੂੰ ਪਰਿਵਾਰ ਮਾਰੇ ਨੇ, ਦੇਖੀ ਹੁਣ ਤੈਨੂੰ ਅਸੀਂ ਪੱਤਰਕਾਰੀ ਸਿਖਾਵਾਂਗੇ ਅਸਲ 'ਚ। ਮੈਂ ਕਿਹਾ ਯਾਰ ਤੁਹਾਡੀ ਪਹਿਲੀ ਗੱਲ ਦਾ ਕੀ ਬਣਿਆ, ਇਹਦਾ ਵੀ ਕੀ ਬਣਨਾ, ਝੂਠ ਆ ਫਲਾਨਾ। ਕਹਿੰਦੇ ਚੰਡੀਗੜ੍ਹ ਤੋਂ ਆ ਰਹੇ ਨੇ। ਫਿਰ ਉਹ ਜਿਹੜੀ ਮੈਂ ਤੁਹਾਨੂੰ ਉਦਾਹਰਨ ਦਿੱਤੀ ਆ, ਉਹ ਚੰਡੀਗੜ੍ਹ ਤੋਂ ਹੀ ਗਏ ਹੋਏ ਸੀ, ਰਜਿੰਦਰ ਸਿੰਘ, ਸਰਬਜੀਤ, ਹੋਰ ਦੋ ਨਾਲ ਕੌਣ ਸੀ ਉਹਨਾਂ ਦਾ ਨਹੀਂ ਮੈਨੂੰ ਪਤਾ।
ਅੱਛਾ, ਰਜਿੰਦਰ ਸਿੰਘ।
ਉੱਥੇ ਫਿਰ ਇਹ ਇਹਨਾਂ ਨੇ ਜਦੋਂ ਮੈਂ ਗਿਆ, ਮੈਂ ਖੜਾ ਸੀ, ਦੇਖ ਕੇ ਕਹਿੰਦੇ ਜ਼ਿਆਦਾ ਖਿੱਚਿਆ ਲੱਗਦਾ।
ਅੱਛਾ।
ਉਹ ਪੱਗ ਲਹੀ ਹੋਈ, ਤੁਹਾਨੂੰ ਪਤਾ ਗਰਮੀ 'ਚ ਸਾਰਾ ਕੁਝ ਇਹੋ ਜਿਹਾ ਹਾਲ ਸੀ। ਨਰਿੰਦਰਪਾਲ ਕਹਿੰਦਾ ਹਾਂ ਜੀ ਥੋੜ੍ਹਾ ਜਿਹਾ ਜ਼ਿਆਦਾ ਹੀ ਖਿੱਚਿਆ ਗਿਆ, ਐਸ ਐਸ ਪੀ ਜਿਹੜਾ ਸੰਗਰੂਰ ਦਾ ਸੀ। ਮੈਨੂੰ ਕਹਿੰਦਾ ਕੁਰਸੀ ਤੇ ਬੈਠੋ ਜੀ। ਮੈਂ ਨਹੀਂ ਜੀ ਮੈਂ ਖੜਾ ਹੀ ਠੀਕ ਹਾਂ। ਨਹੀਂ ਨਹੀਂ ਬੈਠੋ ਮਾਲੀ ਸਾਹਿਬ। ਮੈਂ ਜੀ ਥੋੜ੍ਹੇ ਚਿਰ ਨੂੰ ਤੁਸੀਂ ਖੜਾ ਕਰੋਗੇ ਕੀ ਫਾਇਦਾ?
ਹਾਂ।
ਨਹੀਂ ਨਹੀਂ ਕਹਿੰਦੇ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ, ਬੈਠੋ। ਮੈਂ ਬਹਿ ਗਿਆ। ਸਿਵਲ 'ਚ ਸੀ ਸਾਰੇ। ਮੈਂ ਉਹੀ ਗੱਲ ਕਰਨ ਦੇ ਖਾਤਰ, ਕਿਉਂਕਿ ਇਹ ਇਹ ਤਾਂ ਗੱਲ ਬਣ ਗਈ ਸੀ ਉਦੋਂ ਵੀ ਖਤਰਾ ਵੱਡਾ।
ਹੂੰ।
ਮੈਂ ਕਿਹਾ ਜੀ ਤੁਸੀਂ ਕੌਣ? ਹੱਸ ਪਏ, ਕਹਿੰਦੇ ਅਸੀਂ ਪੁਲਿਸ ਮਹਿਕਮੇ ਦੇ ਵੱਡੇ ਅਫਸਰ। ਠੀਕ ਆ ਜੀ। ਪੁੱਛੀਗਾ ਜੀ ਸਵਾਲ ਜਵਾਬ, ਚਲੋ ਇੱਕ ਲੰਮੀ ਕਹਾਣੀ, ਉਹਦੇ ਵਿੱਚ ਆ ਪਰਿਵਾਰਾਂ ਵਾਲਿਆਂ ਨੂੰ ਪੁੱਛਿਆ ਲਿਖ ਕੇ ਦਿਓ ਤੁਸੀਂ। ਉਹ ਅਸਲ 'ਚ ਮੇਰੀ ਲਿਖਾਈ ਪਛਾਣਦੇ ਸੀ ਵੀ ਖਾੜਕੂਆਂ ਦੇ ਪ੍ਰੈਸ ਨੋਟ ਹੀ ਲਿਖਦੇ ਨੇ, ਮੈਂ ਤਾਂ ਕਦੇ ਲਿਖਿਆ ਨਹੀਂ ਸੀ।
ਅੱਛਾ। ਹੂੰ
ਉਹ ਪ੍ਰੈਸ ਨੋਟ ਵੀ ਮੇਰੇ ਮੂਹਰੇ ਕੱਢੀ ਜਾਣ, ਇਹ ਕਿਹਦੀ ਲਿਖਾਈ ਹੋ ਸਕਦੀ ਆ? ਮੈਂ ਅੰਦਾਜ਼ੇ ਦੇ ਨਾਲ ਕਿਹਾ, ਮੈਂ ਜੀ ਐਂ ਲੱਗਦਾ ਜਿਵੇਂ ਕੁੜੀਆਂ ਦੀ ਲਿਖਾਈ ਹੁੰਦੀ ਹੈ ਜੀ, ਹੋ ਸਕਦਾ ਕਿਸੇ ਕੁੜੀ ਦੀ ਹੋਵੇ।
ਹੂੰ
ਮੈਂ ਚਲੋ ਨਾਂ ਤਾਂ ਕਿਹਦਾ ਲੈਣਾ ਸੀ, ਨਾ ਮੈਨੂੰ ਪਤਾ ਸੀ, ਸੱਚੀ ਗੱਲ ਆ। ਕਹਿੰਦੇ ਵੀ ਜੋ ਤੁਸੀਂ ਪੈਗਾਮ 'ਚ ਲਿਖਦੇ ਹੋ, ਖਾੜਕੂ ਦੇ ਪ੍ਰੈਸ ਨੋਟ 'ਚ ਦੂਜੇ ਦਿਨ ਉਹੀ ਕਿਵੇਂ ਆ ਜਾਂਦਾ ਜੀ? ਮੈਂ ਕਿਹਾ ਜੀ ਇਹ ਤਾਂ ਉਹਨਾਂ ਨੂੰ ਪਤਾ। ਮੈਂ ਕਿਹਾ ਉਹ ਸਾਡਾ ਪੰਜਾਬ ਕੱਟ ਕੇ ਖਾਲਿਸਤਾਨ ਪਾ ਦਿੰਦੇ ਨੇ, ਕੁਛ ਅੱਖਰ ਜੇ ਬਦਲ ਕੇ ਆਪਦੇ ਸਾਰੇ ਕਰਦੇ ਹੁੰਦਾ ਰਿਹਾ ਕਈ ਵਾਰ ਇਸੇ ਤਰ੍ਹਾਂ। ਚਲੋ ਜੀ ਮੈਨੂੰ ਬਾਹਰ ਭੇਜਤਾ। ਕਹਿੰਦੇ ਅੱਜ ਦਾ ਜਾਇਜ਼ਾ ਕੀ ਹੈ ਤੇਰਾ? ਜੋ ਸਾਡੀ ਲਾਈਨ ਸੀ ਗਰੁੱਪ ਦੀ, ਮੈਂ ਉਹੀ ਕਿਹਾ ਵੀ ਪੁਰਅਮਨ ਸੰਘਰਸ਼ ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ, ਤੇ ਖਾੜਕੂਆਂ ਦੀ ਵੀ ਐਂ ਕਰਕੇ ਨਿਸ਼ਾਨੇ ਦੀ ਚੋਣ ਗਲਤ ਸੀ, ਆਪਸੀ ਇਹ ਉਦੋਂ ਨੂੰ ਖਾੜਕੂ ਲਹਿਰ ਤਾਂ ਇੱਕ ਹਿਸਾਬ ਨਾਲ ਦਬਾਤੀ ਸੀ ਉਹਨਾਂ ਨੇ।
ਹੂੰ।
ਮੈਂ ਬਾਹਰ ਗਿਆ, ਅੱਧੇ ਇੱਕ ਘੰਟੇ ਬਾਅਦ ਮੈਨੂੰ ਬੁਲਾਇਆ, ਹੱਸ ਕੇ ਕਹਿੰਦੇ ਮਾਲੀ ਸਾਹਿਬ ਸੱਚ ਨਹੀਂ ਬੋਲ ਰਹੇ ਤੁਸੀਂ।
ਜੀ। ਹੂੰ
ਮੈਂ ਜੀ ਕੀ ਗੱਲ ਹੋ ਗਈ?
ਹੂੰ
ਕਹਿੰਦੇ ਤੁਸੀਂ ਹਥਿਆਰਬੰਦ ਸੰਘਰਸ਼ ਦੇ ਹੱਕ 'ਚ ਹੋ।
ਹੂੰ।
ਮੈਂ ਕਿਹਾ ਜੀ ਜੋ ਲਾਈਨ ਆ, ਮੈਂ ਮੈਂ ਐ ਨਹੀਂ ਵੀ ਡਰਦੇ ਨੇ ਕੁਝ ਕਿਹਾ, ਮੈਨੂੰ ਪਤਾ ਮੈਂ ਝੂਠ ਬੋਲੂੰ, ਪੈਗਾਮ ਤੁਹਾਡੇ ਸਾਹਮਣੇ ਰੱਖ ਦੇਣਗੇ ਵੀ ਲਿਖਤਾਂ ਤਾਂ ਤੁਹਾਡੀ ਆਹ ਬੋਲਦੀਆਂ ਨੇ। ਕਹਿੰਦੇ ਤੁਸੀਂ ਇਹਦੇ ਵਿੱਚ ਲਿਖਿਆ ਵੀ ਖਾੜਕੂਆਂ ਦੀ ਸਿਲੈਕਸ਼ਨ ਆਫ ਟਾਰਗੇਟ ਗਲਤ ਸੀ।
ਚੋਣ ਨਿਸ਼ਾਨਾ ਗਲਤ ਸੀ, ਚੋਟ ਨਿਸ਼ਾਨਾ। ਇਹਦਾ ਮਤਲਬ ਤੁਹਾਨੂੰ ਨਿਸ਼ਾਨੇ ਤੇ ਨਹੀਂ ਇਤਰਾਜ਼, ਗਲਤ ਨਿਸ਼ਾਨੇ ਤੇ ਇਤਰਾਜ਼ ਆ। ਮੈਂ ਕਿਹਾ, ਮੈਂ ਮੌਕੇ ਤੇ ਗੱਲ ਔੜ ਗਈ। ਮੈਂ ਕਿਹਾ ਜੀ ਮੈਂ ਹੁਣ ਤੋਂ ਡਰਦਾ ਮਾਰਾ ਕਹਿਦਾ ਵੀ ਇੰਦਰਾ ਗਾਂਧੀ ਨੂੰ ਮਾਰਨਾ ਗਲਤ ਸੀ, ਵੈਦਿਆਂ ਨੂੰ ਮਾਰਨਾ ਗਲਤ ਸੀ, ਉਹਦਾ ਕੀ ਫਾਇਦਾ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਉਹ ਤਾਂ ਨਹੀਂ ਐਂ ਕਹਿੰਦੇ। ਚਲੋ ਹੱਸ ਜੇ ਪਏ, ਚਲੋ ਠੀਕ ਆ ਕਹਿੰਦੇ। ਐਂ ਕਹਿ ਕੇ ਜਦੋਂ ਮੈਨੂੰ ਬਾਹਰ ਨੂੰ ਤੋਰਿਆ, ਕਹਿੰਦੇ ਜੇ ਕੋਈ ਗੱਲ ਲੱਗਦੀ ਹੋਵੇ ਫੋਨ ਕਰ ਲਈ ਪੰਨੂ ਸਾਹਿਬ ਨੂੰ, ਗੁਰਦੀਪ ਪੰਨੂ ਨੂੰ। ਤੇ ਬਹੁਤ ਸਿੱਧੀ ਗੱਲ ਆ ਭਰਾਵਾ, ਜਾਂ ਤਾਂ ਸਾਨੂੰ ਦੇ ਦੇ ਇੱਕ ਚੀਫ ਜਨਰਲ, ਜਾਂ ਇੱਕ ਦੇ ਦੇ ਪੰਥਕ ਕਮੇਟੀ ਮੈਂਬਰ, ਨਹੀਂ ਸੌਰੀ ਤੈਨੂੰ ਰਾਮ ਸਿੰਘ ਬਲਿੰਗ ਕੋਲੇ ਜਾਣਾ ਪਊ।
ਅੱਛਾ ਅੱਛਾ
ਗੜਬੜ ਅਸਲ ਕੀ ਹੋਈ ਨਾ, ਇੱਕ ਪੰਥਕ ਕਮੇਟੀ ਮੈਂਬਰ ਸੀ, ਨਾਂ ਦਾ ਸੀ ਗੁਰਬਾਜ ਸਿੰਘ ਸੀ ਸ਼ਾਇਦ ਉਹਦਾ ਨਾਂ, ਅਸਲ 'ਚ ਉਹ ਹੈ ਨਹੀਂ ਸੀ, ਬਾਕੀ ਇਹਦੀ ਤਾਂ ਪਛਾਣ ਸੀ ਉਹਨਾਂ ਨੂੰ ਸਾਰੇ ਕਾਸੇ ਦੀ। ਉਹਨਾਂ ਨੂੰ ਵੀ ਇਹੀ ਆ, ਕਿਉਂਕਿ ਇਹ ਗੱਲ ਮੈਨੂੰ ਇੱਕ ਵਾਰ ਜਲੰਧਰ ਵੀ ਕਹੀ ਸੀ, ਤੁਹਾਡਾ ਨਾਮਾ ਰਾਸ਼ੀ ਅਲੱਗ, ਦਵਿੰਦਰਜੀਤ ਦਰਸ਼ੀ, ਮੈਂ ਜਲੰਧਰ ਸੀ ਉਦੋਂ, ਉਹ ਵੀ ਉੱਥੇ ਹੁੰਦਾ ਸੀ।
ਅੱਛਾ, ਉਹਨਾਂ ਨੂੰ ਐਂ ਲੱਗਦਾ ਗੁਰਬਾਜ ਸਿੰਘ ਇਹੀ ਹੈ।
ਉਹ ਮੈਨੂੰ ਕਹਿੰਦਾ, ਉਹਦਾ ਕੋਈ ਥਾਣੇਦਾਰ ਸੀ ਕਿਤੇ ਇੱਧਰ ਗਿਆ ਉਹ ਹੁਸ਼ਿਆਰਪੁਰ ਵੱਲ, ਕਹਿੰਦਾ ਮਾਲੀ ਯਾਰ, ਕਿਉਂਕਿ ਉਦੋਂ ਤਾਂ ਐ ਸੀ ਮਾਲੀ ਛੱਡ ਗਿਆ ਜੀ, ਪੱਤਰਕਾਰ ਬਣ ਗਿਆ, ਚਲੋ ਆਪਦੀ ਇਹ ਕੰਮ ਕਰਦਾ। ਕਹਿੰਦਾ ਯਾਰ ਤੇਰਾ ਨਾਂ ਕਸੂਤਾ ਜਿਹਾ ਬੋਲ ਰਿਹਾ ਹੁਣ ਵੀ। ਮੈਂ ਕਿਹਾ ਕੀ ਆ? ਕਹਿੰਦਾ ਯਾਰ ਥਾਣੇਦਾਰ ਉਹ ਕਹਿੰਦਾ ਵੀ ਮਾਲਵਿੰਦਰ ਮਾਲੀ ਆ ਜਿਹੜਾ ਪੰਥ ਕਮੇਟੀ ਮੈਂਬਰ ਉਹ ਆ ਜਿਹਦਾ ਪਤਾ ਨਹੀਂ ਲੱਗ ਰਿਹਾ। ਮੈਂ ਕਿਹਾ ਨਹੀਂ ਯਾਰ ਇਹ, ਮੈਨੂੰ ਕਹਿੰਦਾ ਯਾਰ ਖਿਆਲ ਰੱਖੀ, ਬਚ ਕੇ ਰਹੀਂ, ਇਹ ਸਾਲਾ ਕੋਈ। ਮੈਂ ਕਿਹਾ ਯਾਰ ਇਹੋ ਜਿਹੀ ਕੋਈ ਗੱਲ ਏ? ਕਹਿੰਦਾ ਕੋਈ ਹੈ? ਮੈਂ ਬਿਲਕੁਲ ਇਹ ਜਿਹੀ ਕੋਈ ਗੱਲ ਹੈ ਨਹੀਂ। ਫਿਰ ਉਹ ਮੈਨੂੰ ਕੜਕ ਕੀਤਾ। ਅੱਛਾ ਇੱਕ ਉਹਨਾਂ ਨੇ ਮੈਨੂੰ ਪੁੱਛਿਆ, ਅੱਛਾ ਤੂੰ ਪੱਤਰਕਾਰ ਆ? ਕਹਿੰਦੇ ਜਲੰਧਰ ਕਿਸੇ ਪੱਤਰਕਾਰ ਨੂੰ ਜਾਣਦਾ? ਮੈਂ ਜਾਣ ਕੇ ਜਤਿੰਦਰ ਪੰਨੂ ਦਾ ਨਾਂ ਲਿਆ, ਮੈਂ ਜਾਣਦਾ ਵੀ ਸੀ ਉਹਨੂੰ, ਕੋਈ ਰੌਲੇ ਨਹੀਂ, ਪਤਾ ਸੀ ਮੈਨੂੰ ਜਤਿੰਦਰ ਪੰਨੂ ਹੋਰ ਲਾਈਨ ਤੇ ਆ। ਤੇ ਕਹਿੰਦੇ ਹੱਸ ਪਏ, ਉਹ ਵੀ ਤੈਨੂੰ ਜਾਣਦਾ? ਮੈਂ ਜੀ ਪੁੱਛ ਲਓ, ਹਾਂ ਮੈਨੂੰ ਜਾਣਦਾ। ਉਹਦੇ ਰਾਤ ਨੂੰ ਨਾ ਮੇਰੇ ਮਨ ਚ ਆਇਆ ਵੀ ਗਈ ਖੇਡ। ਮੇਰੇ ਮਨ 'ਚ ਇਹ ਖਿਆਲ ਆ ਗਿਆ ਵੀ ਯਾਰ ਹੁਣ ਆਪਾਂ ਅਜਮੇਰ ਵਾਲੀ ਫਾਈਲ ਖੋਲੀਏ ਲਮਕਾਉਣ ਖਾਤਰ। ਅੱਛਾ ਵਿੱਚ ਦੀ ਨਾ ਇੱਕ ਦਿਨ ਕੀ ਹੋਇਆ, ਇੱਕ ਬੰਦਾ ਲੱਡੂ ਵੰਡਦਾ ਫਿਰੇ ਉੱਥੇ, ਉਹਨੇ ਮੈਨੂੰ ਵੀ ਲੱਡੂ ਦੇਤਾ। ਮੈਂ ਲੱਡੂ ਲੈ ਲਿਆ। ਮੈਂ ਕਿਹਾ ਬਾਈ ਜੀ ਕਾਹਦੇ ਖਾਤਰ? ਕਹਿੰਦਾ ਜੀ ਬੇਟਾ ਹੋਇਆ। ਮੈਂ ਕਿਹਾ ਵਧਾਈਆਂ ਭਾਈ, ਕਾਠ 'ਚ ਫਸੇ ਹੋਏ ਸੀ ਮੇਰੀਆਂ ਲੱਤਾਂ। ਤੇ ਕਹਿੰਦਾ ਬਾਈ ਜੀ ਤੁਹਾਡਾ ਨਾਮ ਮਾਲਵਿੰਦਰ ਮਾਲੀ ਆ? ਮੈਂ ਹਾਂ। ਕਹਿੰਦਾ ਬੜਾ ਰੌਲਾ ਪੈ ਰਿਹਾ ਬਾਹਰ ਤੁਹਾਡਾ ਤਾਂ।
ਅੱਛਾ,
ਮਤਲਬ ਵਾਇਰਲੈਸ ਆਪਰੇਟਰ ਸੀ ਉੱਥੇ, ਨਾਂ ਨਹੀਂ ਮੈਂ ਉਹਦਾ ਜਾਣਦਾ। ਮਤਲਬ ਇਹ ਇਸ ਤਰ੍ਹਾਂ ਦੀ ਗੱਲ। ਮੈਂ ਸੋਚਿਆ ਵੀ ਇਹਨੂੰ ਲਮਕਾਈਏ ਕਹਾਂ ਗੱਲ ਨੂੰ। ਅੱਛਾ ਮੈਂ ਉਹਨਾਂ ਨੂੰ ਕਿਹਾ ਮੇਰੀ ਪੰਨੂ ਸਾਹਿਬ ਨਾਲ ਗੱਲ ਕਰੋ, ਗੁਰਦੀਪ ਪੰਨੂ ਨਾਲ। ਕਹਿੰਦੇ ਸੌਂ ਜਾ, ਹੁਣ ਕਿਹੜਾ ਪੰਨੂ ਹੈ ਇੱਥੇ। ਮੈਨੂੰ ਜੀ ਉਹਨਾਂ ਨੇ ਉੱਥੋਂ ਕੱਢ ਕੇ ਸੀ ਆਈ ਏ ਸਟਾਫ 'ਚ ਉਹਨਾਂ ਪਿੱਛੋਂ ਦੀ ਲਿਜਾ ਕੇ ਇੱਕ ਕੁਆਟਰ 'ਚ ਬੰਦ ਕਰਤਾ।
ਅੱਛਾ,
ਮੈਂ ਆਖਿਆ ਵੀ ਖੇਡ ਖਤਮ ਹੁਣ ਤਾਂ ਕੋਈ ਗੱਲ ਹੈ ਨਹੀਂ, ਅੱਛਾ ਜਿਹੜਾ ਬੰਦਾ ਉਹ ਮੇਰੇ ਗਾਰਡ ਸੀ, ਉਹ ਬਖੋਪੀਰ ਦਾ ਸੀ, ਮੇਰੇ ਪਿੰਡਾਂ ਦੇ ਨੇੜੇ ਦਾ।
ਹੁਣ ਤਾਂ ਅੰਤਮ ਅੰਤਮ ਟਾਈਮ ਆ ਗਿਆ।
ਤੁਹਾਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਆਹ ਪੁਲਿਸ ਇੱਥੇ ਫਿਰਦਾ। ਭਵਾਨੀਗੜ੍ਹ ਮੈਨੂੰ ਪੁਲਿਸ ਜਾਣਦੀ ਨਹੀਂ ਸੀ, ਮੈਂ ਤਾਂ ਆਵੇਂ ਫਿਰਦਾ ਸੀ ਉੱਥੇ। ਰਣਜੀਤ ਪੱਤਰਕਾਰ ਸੀ ਮੇਰਾ ਛੋਟਾ ਭਰਾ, ਉੱਥੇ ਬੈਠੇ ਰਹਿਣਾ, ਗੱਲਾਂ ਹੋਈ ਜਾਣੀਆਂ ਸਾਰੇ ਕਾਸੇ ਦੀਆਂ।
ਮੈਂ ਨਾ ਪਿਸ਼ਾਬ ਕਰਨ ਜਾਇਆ ਕਰਾਂ, ਬਾਹਰ ਆ ਜਾਇਆ ਕਰਾਂ। ਮੈਨੂੰ ਮੈਂ ਬਾਹਰ ਦੇਖਿਆ ਵੀ ਡੇਢ ਕੁ ਫੁੱਟ ਦੀ ਕੰਧ ਆ ਢਹੀ ਜੀ ਹੋਈ, ਗਾਹਾਂ ਮੱਕੀ ਹੈ। ਮੈਂ ਫੈਸਲਾ ਕਰ ਲਿਆ ਵੀ ਰਾਤ ਨੂੰ ਭੱਜੂ, ਬਚ ਕੇ ਬਚ ਕੇ ਨਹੀਂ ਦੇਖੀ ਜਾਊ। ਉਹ ਮੈਨੂੰ ਕਹਿੰਦਾ ਬਾਈ ਜੀ ਬਾਰ-ਬਾਰ ਕਿਉਂ ਪਿਸ਼ਾਬ ਕਰਨ ਜਾਂਦੇ ਹੋ? ਮੈਂ ਕਿਹਾ ਮੇਰੀ ਥਾਂ ਤੇ ਤੂੰ ਆ ਜਾ, ਲੱਗ ਜੂ ਪਤਾ।
ਵੀ ਨਿਕਲੂਗਾ।
ਮੈਂ ਟਾਲਿਆ ਉਹਨੂੰ ਜੀ।
ਹਾਂ।
ਇਹਨੇ ਢਾਈ ਕੁ ਵਜੇ ਮੇਰਾ ਖਿਆਲ ਤਿੰਨ ਕੁ ਵਜੇ, ਹਾਂ ਵੀ ਮਾਲੀ ਸਕਰੌਦੀ ਵਾਲਾ, ਉਹੀ ਨਿਰਮਲ ਮੁਨਸ਼ੀ ਨੇ ਮਾਰੀ ਹਾਕ। ਉਸੇ ਤਰ੍ਹਾਂ ਉਹਨੇ ਕਰਕੇ ਵੀ ਟੌਰਾ ਛੱਡ ਲਾ ਤੇ ਬੰਨ ਲਾ, ਉਸੇ ਤਰ੍ਹਾਂ ਜਿਪਸੀ ਚ ਮੁੱਦਾ ਪਾਤਾ ਮੈਨੂੰ, ਉਸੇ ਤਰ੍ਹਾਂ ਜਿਵੇਂ ਲੈ ਕੇ ਆਏ ਸੀ ਕਰਤਾ। ਉਹ ਉਦੋਂ ਵੀ ਉਹੀ ਗੱਲ, ਬੜਾ ਖਤਰਨਾਕ ਆ, ਸੰਭਲ ਕੇ ਚੱਲਿਓ।
ਹੂੰ।
ਮੈਂ ਦੇਖਿਆ ਵੀ ਗੱਡੀ, ਮੈਂ ਅੰਦਾਜ਼ਾ ਲਾ ਰਿਹਾ ਸੀ ਗੱਡੀ ਕਿੱਧਰ ਨੂੰ ਜਾ ਰਹੀ ਹੈ। ਸਾਡੇ ਭਵਾਨੀਗੜ੍ਹ ਥਾਣੇ 'ਚ ਨਾ ਜਿਪਸੀ ਪੁੱਠੀ ਕਰ ਬੈਕ ਲੱਗਦੀ ਸੀ, ਸਿੱਧੀ ਨਹੀਂ ਲੱਗਦੀ ਸੀ, ਕਿਉਂਕਿ ਉੱਥੇ ਮੋੜਨ ਦਾ ਥਾਂ ਨਹੀਂ ਸੀ। ਉਹ ਬੈਕ ਕਰਕੇ ਜਦੋਂ ਲਾਈ ਜਿਪਸੀ ਤੇ ਮੈਂ ਲਈ ਭਵਾਨੀਗੜ੍ਹ ਲੈ ਆਏ। ਮਨ 'ਚ ਇਹ ਆਇਆ ਵੀ ਇਸ ਇਲਾਕੇ 'ਚ ਮਾਰਨਗੇ ਕਿਤੇ ਵੀ, ਕਿਉਂਕਿ ਮੇਰਾ ਇਲਾਕਾ ਵੀ ਆ ਆ ਭਗੌੜਾ ਜਿਵੇਂ ਚੱਲ ਸੀ।
ਇੱਥੇ ਮੁਕਾਬਲਾ ਬਣੂਗਾ ਹੁਣ।
ਹਾਂ, ਮੈਨੂੰ ਜਿਪਸੀ 'ਚ ਲਾਇਆ ਜਦੋਂ ਮੇਰਾ ਮੂੰਹ ਜਿਹਾ ਕੀਤਾ, ਮੂਹਰੇ ਲਿਖਿਆ ਹੋਇਆ ਸੰਗਰੂਰ ਕੋਤਵਾਲੀ।
ਅੱਛਾ।
ਉਦੋਂ ਹੀ ਮੈਂ ਲਿਆ ਵੀ ਇਹ ਤਾਂ ਬਣ ਗਈ ਗੱਲ, ਪੇਸ਼ ਕਰਨਗੇ ਬੰਦੇ ਆਉਣ ਜਾਣ। ਅੱਛਾ, ਜਿਹੜਾ ਗੇਟ ਤੇ ਸੰਤਰੀ ਸੀ, ਰਣਜੀਤ ਦੀ ਸਪੇਅਰ ਪਾਰਟਸ ਦੀ ਦੁਕਾਨ ਸੀ, ਉਹਦੇ ਨਾਲ ਇੱਕ ਫੈਜ਼ਗੜ੍ਹ ਦਾ ਮੁੰਡਾ ਸੀ, ਉਹਦਾ ਭਾਈ, ਮੈਂ ਉਹਨੂੰ ਜਾਣਦਾ ਸੀ। ਸਾਡੇ ਫੱਗੂ ਵਾਲੇ ਦੇ ਟਰਾਂਸਪੋਰਟਰ ਸੀ, ਉਹ ਮੇਰੇ ਕੋਲੋਂ ਹੀ ਲੰਘੇ। ਮੈਂ ਹੌਲੀ ਦੇ ਕੇ ਕਿਹਾ, ਮੈਂ ਕਿਹਾ ਜੀ ਦੱਸ ਦਿਓ ਘਰੇ ਮੈਂ ਮਾਲੀ ਆ। ਕਿਹੜਾ ਸੁਣਦਾ ਬਾਈ ਜੀ ਅਗਲਾ ਉਸ ਸਮੇਂ। ਉੱਥੇ ਨਾ ਇੱਕ ਡੀਐਸਪੀ ਸੀ ਜਿਹਨੇ ਕੋਟਲਾ ਅਜਨੇਰ ਕਾਂਡ ਚ ਉਹਦਾ ਨਾਂ ਆਇਆ ਸੀ, ਇੱਥੇ ਨੇੜੇ ਤੇੜੇ ਨਾ, ਚੰਡੀਗੜ੍ਹ ਦੇ ਨੇੜੇ ਉਹਦੀਆਂ ਖਬਰਾਂ ਜੀਆਂ ਲੱਗੀਆਂ ਸੀ। ਉਹ ਮੈਨੂੰ ਕਹਿੰਦਾ ਜੀ ਐਂ ਕਰੋ ਪੱਗ ਬੰਨ ਲਓ। ਉਹਨੇ ਵੀ ਇਹੀ ਗੱਲ ਕਹੀ, ਜ਼ਿਆਦਾ ਖਿੱਚਿਆ ਗਿਆ ਕੰਮ ਲੱਗਦਾ ਮਾਲੀ ਸਾਹਿਬ, ਸਾਹਿਬ ਤੋਂ ਬਿਨਾਂ ਨਹੀਂ ਮੈਨੂੰ ਬੋਲਿਆ। ਮੈਂ ਕਿਹਾ ਮੂੰਹ ਧੋਣਾ ਜੀ ਪਹਿਲਾਂ। ਮੈਂ ਮੂੰਹ ਧੋਤਾ, ਮੈਂ ਪਾਣੀ ਪੀਣਾ, ਪਾਣੀ ਪਿਆ, ਪੱਗ ਬੰਨ ਲਓ ਜੀ ਠੀਕ ਕਰਕੇ। ਇਸੇ ਤਰ੍ਹਾਂ ਉਹ ਸਾਡੇ ਭਵਾਨੀ ਥਾਣੇ ਦਾ ਮੁਨਸ਼ੀ ਸੀ, ਉਹ ਆਇਆ, ਮਾਲੀ ਸਾਹਿਬ ਕੋਈ ਨਿਸ਼ਾਨ ਦੱਸੋ ਤੁਹਾਡਾ। ਮੈਂ ਵੀ ਪੈ ਗਈ ਗ੍ਰਿਫਤਾਰੀ, ਕਿਉਂਕਿ ਉਹ ਗ੍ਰਿਫਤਾਰੀ ਪਾਉਂਦੇ ਆ ਉਦੋਂ ਨਿਸ਼ਾਨ ਪੁੱਛਦੇ ਆ।
ਹੂੰ।
ਚਲੋ ਜੀ ਗ੍ਰਿਫਤਾਰੀ ਪੈ ਗਈ। ਉਹਦੀ ਮੈਨੂੰ ਲੈ ਗਏ ਉਸੇ ਢਾਲੀ ਵਾਲੇ ਜੱਜ ਦੇ।
ਅੱਛਾ।
ਉਹ ਕਹਿੰਦਾ ਨਾ ਵੀ ਕੱਲ ਨੂੰ ਰੌਲਾ ਪੈ ਗਿਆ ਜ਼ਿਆਦੇ ਵੀ ਡਿਊਟੀ ਮੈਜਿਸਟਰ ਕੋਲ ਲੈ ਕੇ ਜਾਓ।
ਹੂੰ। ਹੂੰ।
ਡਿਊਟੀ ਮੈਜਿਸਟਰ ਕੋਲੇ ਲੈ ਗਏ। ਉਹ ਕਹਿੰਦਾ ਕਦੋਂ ਫੜਿਆ? ਕਹਿੰਦੇ ਜੀ ਅੱਜੇ ਫੜਿਆ। ਉਹ ਕ- ਪਤਾ ਨਹੀਂ ਭਵਾਨੀਗੜ੍ਹ ਆਉਂਦਾ ਸੀ ਜੀ, ਇਹ ਉੱਥੋਂ ਫੜਿਆ। ਉਹ ਕਹਿੰਦਾ ਫਿਰ ਚੌਵੀ ਘੰਟੇ ਕੱਲ ਨੂੰ ਪੇਸ਼ ਕਰਿਓ। ਉਹਦੀ ਛੁੱਟੀ ਸੀ ਸ਼ਾਇਦ ਮੇਰਾ ਖਿਆਲ। ਉਹਨੇ ਵੀ ਜਵਾਬ ਦੇਤਾ। ਉਹ ਆ ਕੇ ਮੈਨੂੰ ਕਹਿੰਦੇ ਮਾਲੀ ਸਾਹਿਬ ਢਾਲੀ ਵਾਲਾ ਜੱਜ ਆ ਨਾ ਜਿਹੜਾ, ਉਹ ਤੁਹਾਡਾ ਆੜੀ ਆ। ਮੈਂ ਜੀ ਮੈਂ ਤਾਂ ਜਾਣਦਾ ਨਹੀਂ। ਕਹਿੰਦੇ ਤੁਹਾਨੂੰ ਉਹ ਬਹੁਤ ਚੰਗੀ ਤਰ੍ਹਾਂ ਜਾਣਦਾ, ਇੱਕ ਵਾਰੀ ਫਿਰ ਤੁਸੀਂ ਬੇਨਤੀ ਕਰੋ। ਉਦੋਂ ਮੈਂ ਜਿਪਸੀ 'ਚ ਮੈਨੂੰ ਖੁੱਲ੍ਹਾ ਬਿਠਾਇਆ ਹੋਇਆ, ਲੋਕ ਦੇਖਣ ਜਿਹੜੇ ਜਾਣਦੇ ਸੀ, ਬੇਫਿਕਰ ਜੇ ਹੋ ਗਏ। ਚਲੋ ਦੁਬਾਰੇ ਜਦੋਂ ਗਏ, ਉਹਦੀ ਕੋਠੀ ਦੇ ਬਾਹਰ ਮੈਨੂੰ ਖੜਾ ਲਿਆ ਤੇ ਉਹਨਾਂ ਨੂੰ ਕਹੇ ਸਰ, ਉਹ ਕਹਿੰਦਾ ਹਾਂ ਜੀ ਮਾਲੀ ਸਾਹਿਬ। ਮੈਂ ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਆ? ਵਧੀਆ।
ਕੋਈ ਨੁਕਸਾਨ ਤਾਂ ਨਹੀਂ ਆਇਆ ਫਲਾਨਾ? ਮੈਂ ਕਿਹਾ ਨਾ ਜੀ। ਭੇਜ ਦਈਏ ਫਿਰ ਤੈਨੂੰ ਜੇਲ੍ਹ? ਮੈਂ ਹਾਂ ਜੀ। ਉਹਨੇ ਰਿਮਾਂਡ ਦਿੱਤਾ ਜੀ ਮੇਰਾ, ਨਾ ਜੇਲ੍ਹ ਭੇਜਤਾ, ਜੁਡੀਸ਼ੀਅਲ ਰਿਮਾਂਡ ਭੇਜਤਾ।
ਅੱਛਾ, ਹਾਂ, ਜੁਡੀਸ਼ੀਅਲ ਰਿਮਾਂਡ ਤੇ ਭੇਜ।
ਉੱਥੇ ਜਦੋਂ ਮੈਂ ਤੋਂ ਦਸਤਖਤ ਜੇ ਕਰਾਈ ਜਾਣ ਸਫਿਆਂ ਤੇ, ਮੈਂ ਆਖਿਆ ਇਹ ਕੀ ਹੈ? ਕਹਿੰਦੇ ਜੀ ਐਨ ਐਸ ਏ ਲੱਗਿਆ। ਮੈਂ ਐਨ ਐਸ ਏ ਕਦੋਂ ਲੱਗਿਆ?
ਅੱਛਾ
ਇਕਾਨਵੇਂ ਦਾ ਲੱਗਿਆ ਹੋਇਆ ਸੀ ਕਿਤੇ।
ਅੱਛਾ, ਇਹ ਘਟਨਾ ਕਦੋਂ ਦੀ ਹੈ?
ਇਹ ਹੈ ਕਿ ਮੇਰਾ ਖਿਆਲ ਬਾਨਵੇਂ ਦੇ ਅਖੀਰ ਜੇ ਚ ਆ, ਮੇਰਾ ਖਿਆਲ ਆ ਜਿੱਥੋਂ ਤੱਕ।
ਅੱਛਾ, ਓਕੇ। ਇਹ ਇਹ ਇਹਦਾ ਮਤਲਬ ਬੇਅੰਤ ਸਿੰਘ ਦੀ ਗਵਰਨਮੈਂਟ ਆ ਗਈ ਸੀ ਉਦੋਂ?
ਤੇ ਉਹ ਜੇਲ੍ਹ ਬੰਦ। ਹਾਂ, ਬੇਅੰਤ ਸਿੰਘ ਦੀ ਸਰਕਾਰ ਸੀ ਨਾ।
ਓਕੇ ਓਕੇ।
ਇਸੇ ਕਰਕੇ ਜਦੋਂ ਮੈਨੂੰ ਉੱਥੋਂ ਚੱਕਿਆ ਮਲੇਰਕੋਟਲੇ ਤੋਂ, ਸਰਪੰਚ ਬੈਠਾ ਸੀ, ਉਹ ਮਲੇਰਕੋਟਲੇ ਬਾਈਪਾਸ ਤੇ ਬੱਸ ਰੁਕੀ, ਉਹਦੀ ਉਹ ਉਤਰ ਗਿਆ, ਉਤਰ ਕੇ ਉਹਦੀ ਉਹ ਸਿੱਧਾ ਪਿੰਡ, ਪਿੰਡ ਆ ਕੇ ਉਹ ਸਿੱਧਾ ਖੇਤ ਗਿਆ। ਖੇਤ ਰਣਜੀਤ ਬੈਠਾ ਸੀ ਤੇ ਸਾਡੇ ਪਿੰਡ ਪਵੇ ਘੂਕਰ ਜੀ ਪੁਲਿਸ ਦੀ, ਉਹਦੀ ਉਹ ਸਿੱਧੇ ਚੰਡੀਗੜ੍ਹ ਆ ਗਏ। ਟ੍ਰਿਬਿਊਨ 'ਚ ਵੀ ਖਬਰਾਂ ਲੱਗੀਆਂ। ਉਜਾਗਰ ਸਿੰਘ ਸਾਡੇ ਪਿੰਡ ਵਿਆਹੇ ਹੋਏ ਨੇ
ਹਾਂ, ਡੀਪੀਆਰਓ ਜਿਹੜੇ ਆ ਕੱਦੋਂ ਵਾਲੇ।
ਕੱਦੋਂ ਵਾਲੇ, ਉਹ ਕੁਦਰਤੀ ਤੌਰ ਤੇ ਉਹਨਾਂ ਕੋਲ ਹੀ ਜਾਣਾ ਸੀ ਉਹਨਾਂ ਨੇ, ਉਹਨਾਂ ਕੋਲੇ ਗਏ। ਚਲੋ ਇਹਨਾਂ ਨੇ ਕੀਤਾ, ਫਿਰ ਉਹਨਾਂ ਨੇ ਕੀਤਾ, ਜਲੰਧਰ ਪੱਤਰਕਾਰਾਂ ਨੇ ਵੀ ਕੀਤਾ। ਆਪਰੇਸ਼ਨ ਨਾਈਟ ਡੈਮੋਨੀਸ਼ਨ ਚੱਲ ਰਿਹਾ ਸੀ ਉਦੋਂ। ਉਦੋਂ ਤੁਹਾਨੂੰ ਪਤਾ ਕੇਪੀਐਸ ਗਿੱਲ ਸ਼ਰਾਬ ਪੀਂਦਾ ਸੀ ਤੇ ਰਾਤ ਨੂੰ ਫਿਰ ਜਿਪਸੀਆਂ ਨਿਕਲਦੀਆਂ ਸੀ। ਜਲੰਧਰ ਪੱਤਰਕਾਰਾਂ ਨੇ ਵੀ ਇਹ ਸਵਾਲ ਉਠਾਇਆ ਵੀ ਸਾਡਾ ਬੰਦਾ ਤੁਸੀਂ ਫੜ ਲਿਆ ਜੀ। ਉਹ ਕਹਿੰਦੇ ਅੱਛਾ ਅੱਛਾ ਠੀਕ ਆ। ਉਹਨਾਂ ਨਾਲ ਕੋਈ ਪਾਂਡੇ ਸੀ, ਕਹਿੰਦੇ ਪਾਂਡੇ ਨਰਿੰਦਰਪਾਲ ਨਾਲ ਗੱਲ ਕਰ ਗੱਲ। ਉਹਨੇ ਫੋਨ ਫੋਨ ਕੀਤੇ, ਉਹ ਕਹਿੰਦੇ ਜੀ ਉਹ ਤਾਂ ਚੱਕਦੇ ਨਹੀਂ, ਸੁੱਤੇ ਪਏ ਆ। ਕਹਿੰਦਾ ਫਿਰ ਉਹਨੂੰ ਮੈਸੇਜ ਦੇ ਸਟੇਟਸ ਕੋ ਰੱਖਣਾ, ਮਤਲਬ ਮਾਰਨਾ ਨਹੀਂ, ਇਹਦਾ ਮਤਲਬ ਇਹੀ ਹੈ ਜੋ ਮੈਨੂੰ ਉਹ ਕਹਿੰਦੇ ਵੀ ਉੱਥੇ ਸੁਰਿੰਦਰ ਅਰੋੜਾ ਸੀ, ਉਹ ਵੀ ਯੂ ਐਨ ਆਈ ਵਾਲੇ, ਉਹ ਵੀ ਬੋਲੇ। ਰਤਨ ਸਿੰਘ ਸੋਢੀ ਸੀ ਅਕਾਲੀ ਪੱਤਰਕਾਰ ਕਹਿੰਦੇ, ਉਹ ਵੀ ਉੱਥੇ ਸੀ। ਉਹ ਕਹਿੰਦੇ ਵੀ ਉਹਦੀ ਜ਼ਿੰਮੇਵਾਰੀ ਕੌਣ ਲੈਂਦਾ? ਸੋਢੀ ਸਾਹਿਬ ਕਹਿੰਦੇ ਮੈਂ ਲੈਂਦਾ। ਜੋ ਮੈਨੂੰ ਬਾਅਦ ਦੀਆਂ ਗੱਲਾਂ ਪਤਾ ਲੱਗੀਆਂ। ਸੋ ਇਸ ਤਰ੍ਹਾਂ ਦਾ ਜਮਾਂ ਜੋੜ ਜੇ ਹੋ ਕੇ ਉੱਥੇ ਹੋ ਗਿਆ। ਤੇ ਜੇਲ੍ਹ 'ਚ ਰੌਲੇ ਪਹਿਲਾਂ ਹੀ ਪਿਆ ਹੋਇਆ ਸੀ, ਜਿਵੇਂ ਪਟਿਆਲਾ ਜੇਲ੍ਹ 'ਚ ਪਿਆ ਹੋਇਆ ਸੀ, ਮਾਲੀ ਆ ਰਿਹਾ ਮਾਲੀ ਆ ਰਿਹਾ, ਜੇਲ੍ਹ ਬੰਦ। ਉਹ ਕਹਿੰਦੇ ਜੀ ਜੇਲ੍ਹ ਬੰਦੀ ਹੋ ਗਈ, ਹੁਣ ਤਾਂ ਰੋਟੀ ਵੀ ਨਹੀਂ ਮਿਲਣੀ। ਉਹ ਮੈਨੂੰ ਕਹਿੰਦਾ ਮਾਲੀ ਸਾਹਿਬ ਮੀਟ ਮੂਟ ਖਾ ਲੈਂਦੇ ਹੋ? ਡੀਐਸਪੀ ਕਹਿੰਦਾ। ਮੈਂ ਹਾਂ। ਕਹਿੰਦਾ ਜਾਓ ਮੁੰਡਿਓ ਚਿਕਨ ਲੈ ਕੇ ਆਓ, ਲਿਆਓ ਰੋਟੀ। ਐਨੇ ਅੰਦਰੋਂ ਇੱਕ ਬੰਦਾ ਆਇਆ ਨਾ, ਡੀਐਸਪੀ ਨੇ ਮੈਨੂੰ ਫੜਿਆ ਹੋਇਆ ਸੀ, ਛੱਡਣ ਜਾ ਰਿਹਾ ਸੀ।
ਜੇਲ੍ਹ ਸੁਪਰਡੈਂਟ ਕਹਿੰਦਾ ਜਿਹੜਾ ਛੱਡਣ ਜਾ ਰਿਹਾ ਜੇਲ੍ਹ 'ਚ,
ਜੇਲ੍ਹ ਵਾਲਾ ਨੇ ਕਿਹਾ ਵੀ ਹੁਣ ਤਾਂ ਰੋਟੀ ਨਹੀਂ। ਮੈਨੂੰ ਕਹਿੰਦਾ ਰੋਟੀ ਖਾਧੀ ਹੈ? ਮੈਂ ਜੀ ਕਿਹੜੀ ਰੋਟੀਆਂ ਖਾਧੀਆਂ ਨੇ।
ਜੇ ਖਵਾਉਂਦੇ ਤਾਂ ਵੀ ਨਹੀਂ ਸੀ ਲੰਘਦੀ।
ਤੇ ਅੰਦਰੋਂ ਸੁਨੇਹਾ ਆਇਆ ਇੱਕ ਦਾ, ਉਹ ਬੰਦਾ ਕਹਿੰਦਾ ਜੀ ਨਛੱਤਰ ਸਿੰਘ ਰੋਡੇ ਨੇ ਰੋਟੀ ਰੱਖੀ ਹੋਈ ਹੈ ਮਾਲੀ ਸਾਹਿਬ ਲਈ।
ਅੱਛਾ,
ਉਦੋਂ ਨਛੱਤਰ ਸਿੰਘ ਰੋਡੇ ਉੱਥੇ ਸੀ, ਐਨ ਐਸ ਲੱਗਿਆ ਹੋਇਆ ਸੀ ਪੂਰਾ।
ਨਾਭਾ ਜੇਲ੍ਹ। ਹਾਂ,
ਹਾਂ, ਹਾਤਾ ਹੋਈ ਸੀ ਜਿੱਥੇ ਭਾਈ ਗੁਰਦੇਵ ਸਿੰਘ ਕੌਂਕੇ ਸੀ,
ਅੱਛਾ
ਉੱਥੇ ਅੰਦਰ ਗਾਰਦ ਲੱਗੀ ਹੋਈ ਮੇਰੇ ਅੰਦਰ ਪੁਲਿਸ ਦੀ।
ਅੱਛਾ।
ਮੈਂ ਤਾਂ ਰਾਤ ਨੂੰ ਫਿਰ ਆਪਦੇ ਕੱਪੜੇ ਕੁੱਪੜੇ ਧੋਤੇ, ਤੌਲੀਆ ਆ ਗਿਆ, ਪਰਨਾ ਆ ਗਿਆ, ਇੰਨੇ ਦਿਨਾਂ ਦੇ ਨਹਾਤੇ ਵੀ ਨਹੀਂ ਸੀ, ਹੋਰ ਸਾਰਾ ਕੁਝ ਸੀ। ਚਲੋ ਇੱਕ ਜੇਲ੍ਹ ਦਾ ਸਫ਼ਰ ਸੀ, ਉਹ ਵੱਖਰਾ ਰਿਹਾ। ਫਿਰ ਮੁੜ ਕੇ ਹਾਈ ਕੋਰਟ ਦੇ ਵਿੱਚੋਂ ਪੇਸ਼ੀ ਪਈ। ਇਹੀ ਜਿਹੜੇ ਦੋ ਨੁਕਤੇ ਸੀ ਇਹਨਾਂ ਦੇ ਆਸਰੀ, ਇੱਕ ਪਤਾ ਇੱਕ ਨੁਕਤਾ ਕੀ ਸੀ, ਜਨਤਕ ਪੈਗਾਮ ਨਾ ਸਾਡੇ ਉਦੋਂ ਛਾਪੇ ਪੈਣ ਲੱਗ ਗਏ, ਬੰਦ ਕਰਤਾ। ਅਸੀਂ ਉਹ ਜਾਲੀ ਪ੍ਰਿੰਟ ਲਾਈਨ ਤੇ ਛਪਾਉਂਦੇ ਹੁੰਦੇ, ਉਹਨਾਂ ਨੇ ਜਨਤਕ ਪੈਗਾਮ ਕੇ ਪੇਸ਼ ਕੀਤੇ। ਮੈਂ ਜੀ ਤਾਂ ਪੁਲਿਸ ਨੇ ਛਪਾਇਆ, ਅਸੀਂ ਤਾਂ ਕਦੋਂ ਦਾ ਬੰਦ ਕੀਤਾ ਹੈ ਜਨਤਕ ਪੈਗਾਮ ਕੱਢਣਾ। ਅਸੀਂ ਅਸੀਂ ਕੱਢਣਾ ਵੀ ਬੰਦ ਕਰਤਾ, ਲਿਖ ਕੇ ਵੀ ਦੇਤਾ ਵੀ ਅਸੀਂ ਪੇਪਰ ਬੰਦ ਕਰ ਰਹੇ ਹਾਂ, ਵੀ ਕਾਨੂੰਨੀ ਪੰਗਾ ਜਾਣਾ ਸਾਰੇ ਕਾਸੇ ਤੋਂ ਪਵੇ। ਮੇਰਾ ਖਿਆਲ ਆ, ਹੁਣ ਮੇਰੇ ਯਾਦ ਨਹੀਂ, ਟਵਾਣਾ ਸਾਹਿਬ ਸੀ ਉਦੋਂ ਇੱਕ ਜੱਜ। ਚਲੋ ਉਹ ਪੇਸ਼ੀ ਪਈ ਜੀ ਮੇਰੀ, ਸੀ ਆਰ ਪੀ ਵੱਡੀ ਗਾਰਡ ਸੀ, ਘੂੰ ਘੂੰ ਹੁੰਦੀ ਸੀ ਜੇਲ੍ਹ ਦੇ ਵਿੱਚ, ਮੈਨੂੰ ਮੁੜ ਕੇ ਲੈ ਗਏ। ਜੇਲ੍ਹ ਸੁਪਰਡੈਂਟ ਨਾ ਆਪਣੇ ਗੁਰਬਚਨ ਬੱਚੀ ਦਾ ਰਿਸ਼ਤੇਦਾਰ ਸੀ, ਸਾਲਾ ਸੀ ਉਹਨਾਂ ਦਾ, ਵਧੀਆ ਸੀ ਮੇਰੇ ਨਾਲ ਤਾਂ ਉੱਥੇ ਵੀ ਵਧੀਆ ਰਿਹਾ, ਕਿਉਂਕਿ ਐਨ ਐਸ ਏ ਸੀ, ਦੋ ਟਾਈਮ ਮੀਟ ਮਿਲਦਾ ਸੀ, ਇੱਕ ਮਸ਼ੱਕਤੀ ਮਿਲਿਆ ਹੋਇਆ ਸੀ। ਮੁਲਾਕਾਤ ਉਦੋਂ ਹੁੰਦੀ ਸੀ ਸਾਰੀ ਜੇਲ੍ਹ ਜਦੋਂ ਬੰਦ ਹੋਵੇ, ਦੋ ਸੀ I D ਵਾਲੇ ਨਾਲ ਬਹਿੰਦੇ ਹੁੰਦੇ ਜੇਲ੍ਹ ਦੇ ਵਿੱਚ ਹੀ। ਤੁਸੀਂ ਗਾਹਾਂ ਗੱਲ ਹੋ ਰਹੀ ਦੇਖੋ, ਜੇਲ੍ਹ 'ਚ ਮੈਨੂੰ ਇਹ ਪਤਾ ਲੱਗ ਗਿਆ, ਇੱਕ ਕੁਲਦੀਪ ਸਿੰਘ ਝਾਵਾਂ ਸੀ ਸਾਡੇ ਉੱਤੇ, ਉਹ ਪਿੰਡ ਨੇੜੇ ਹੀ ਆ, ਹੁਣ ਮੇਰੇ ਨਾਂ ਨਹੀਂ ਯਾਦ ਆਉਂਦਾ। ਉਹਨੇ ਮੈਨੂੰ ਦੱਸਿਆ, ਕਹਿੰਦਾ ਮਾਲੀ ਜਿਹੜਾ ਅਵਤਾਰ ਲਾਇਬ੍ਰੇਰੀ ਅਜੀਤ ਵਾਲਾ ਤੇ ਜਗਵਿੰਦਰ ਵਕੀਲ, ਕਹਿੰਦਾ ਪੰਨੂ ਨਹੀਂ ਉਹ ਚੱਕ ਕੇ ਲਿਆਏ ਸੀ, ਇੱਥੇ ਲਿਆ ਕੇ ਮਾਰੇ ਨੇ।
ਅੱਛਾ।
ਅੱਛਾ, ਮੈਂ ਜੀ ਇੱਕ ਸਫੇ ਤੇ ਲਿਖ ਕੇ ਨਾ ਹਿਸਾਬ ਜੇ ਨਾਲ, ਮਤਲਬ ਬੀਬੀ ਜੀ ਮੁਲਾਕਾਤ ਲਈ ਆਏ ਸੀ, ਕੰਨ ਜੇ ਚ ਕਹਿ ਕੇ ਮੈਂ ਉਹ ਸਾਰੀ ਬਰਜਿੰਦਰ ਸਿੰਘ ਤੱਕ ਮਹਾ ਪਹੁੰਚਾ ਦਿਓ ਵੀ ਭਾਈ ਉਹ ਬੰਦਿਆਂ ਦਾ ਇਹ ਕੇਸ ਆਇਆ। ਤੁਸੀਂ ਦੇਖੋ ਕੇਸ ਸੀਬੀਆਈ ਦਾ ਚੱਲਿਆ ਤੇ ਪੰਨੂ ਵਿੱਚ ਉਲਝਿਆ ਵੀ, ਜਿਹੜੇ ਪੰਨੂ ਦੀ ਆਪਾਂ ਤੁਹਾਨੂੰ ਗੱਲ ਕਰਦੇ ਆ।
ਹੂੰ।
ਸੋ ਇਸ ਤਰ੍ਹਾਂ ਦੀਆਂ ਗੱਲਾਂ ਸੀ ਜਿਹੜੀਆਂ ਹੋਈਆਂ।
ਫਿਰ ਉਹਦਾ ਐਨ ਐਸ ਏ ਦਾ ਤੇ ਟਾਡਾ ਕੇਸ ਸਾਰਾ ਦਾ ਕੀ ਬਣਿਆ?
ਐਨਐਸਏ ਹਾਈ ਕੋਰਟ ਨੇ ਰੱਦ ਕਰਤਾ ਤੇ ਟਾਡਾ ਸੀ ਜਿਹੜਾ ਉਹ ਉਹਦੀ ਲਮਕਾਈ ਗਿਆ।
ਹੂੰ।
ਇੱਕ ਜੱਜ ਸੀ ਉੱਥੇ, ਉਹਦਾ ਨਾਂ ਨਹੀਂ ਮੇਰੇ ਯਾਦ, ਉਹ ਰੋਜ਼ ਅਗਲੇ ਦਿਨ ਪੇਸ਼ੀ ਪਾ ਲਿਆ ਕਿ ਮੇਰੇ ਬਾਪੂ ਜੀ ਉੱਥੇ ਜਾ ਕੇ ਬਹਿ ਜਾਇਆ ਕਰਨ, ਜੋ ਮੈਨੂੰ ਦੱਸਿਆ ਪੌਣੇ ਪੰਜ ਕਿਹਾ ਕਰੇ ਸਰਦਾਰ ਜੀ ਨੂੰ ਬੁਲਾ ਲਓ, ਕੱਲ੍ਹ ਦੀ ਪੇਸ਼ੀ, ਕੱਲ੍ਹ ਦੀ ਪੇਸ਼ੀ, ਐਂ ਕਰੇ ਆਖਰ 'ਚ ਦਸ ਹਜ਼ਾਰ ਰੁਪਏ ਦੀ। ਜਾਣੀ ਟਾਡਾ 'ਚ ਮੈਨੂੰ ਜ਼ਿਆਦਾ ਚਿਰ ਰੱਖਿਆ, ਐਨ ਐਸ 'ਚ ਤਾਂ ਮੈਂ ਪਹਿਲੀ ਹੋ ਹੋ ਗਿਆ ਸੀ। ਸੋ ਫਿਰ ਸੰਗਰੂਰ ਜੇਲ੍ਹ ਤੋਂ ਬਾਹਰ ਆ ਗਏ। ਕੇਸ ਕੁਛ ਤਾਂ ਫਿਰ ਖਤਮ ਹੋਣੀ ਹੁੰਦੇ ਆ, ਤੁਹਾਨੂੰ ਪਤਾ ਉਹ ਸਾਰੇ ਖਤਮ ਹੋ ਗਏ।